ਜਸਪ੍ਰੀਤ ਮਾਮਲੇ ਦੇ ਵਿੱਚ ਦੋਵੇਂ ਪਰਿਵਾਰ ਯਾਨੀ ਆਹਮਣੋ ਸਾਹਮਣੇ ਆ ਗਏ ਨੇ। ਬੱਚੇ ਵਾਲਾ ਪਰਿਵਾਰ ਵੀ ਸਾਹਮਣੇ ਆ ਗਿਆ, ਜਿਹੜੇ ਬੱਚੇ ਨੂੰ ਕਿਡਨੈਪ ਕਰਦਾ Jaspreet Singh, ਔਰ ਉਸ ਤੋਂ ਬਾਅਦ ਖਿਲਾਰਾ ਪੈ ਗਿਆ ਪੂਰੀ ਗੱਲਬਾਤ ਦਾ। ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਹੀ ਸੀ ਕਿ ਭਾਈ ਉਹਨਾਂ ਨੇ ਪੈਸੇ ਦੇ ਕੇ ਯਾਨੀ ਮਰਵਾਇਆ ਹੋ ਸਕਦਾ, Jaspreet Singh ਦਾ ਐਨਕਾਊਂਟਰ ਕਰਵਾਇਆ ਹੋ ਸਕਦਾ। ਪੁਲਿਸ ਮੁਲਾਜ਼ਮਾਂ ਨੂੰ ਵੱਡੇ ਪੱਧਰ ਤੇ ਯਾਨੀ ਪੈਸਾ ਦਿੱਤਾ ਗਿਆ। Jaspreet Singh ਦਾ ਮਾਤਾ ਪਿਤਾ ਔਰ ਦੂਸਰੇ ਪਾਸਿਓਂ ਬੱਚੇ ਦਾ ਮਾਤਾ ਪਿਤਾ ਵੀ ਸਾਹਮਣੇ ਆ ਗਏ ਨੇ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਹਿਲਾ ਕੇ ਰੱਖ ਦੇਣ ਵਾਲੀ ਖਬਰ ਹੈ, ਬਹੁਤ ਵੱਡੀ ਖਬਰ ਹੈ। Jaspreet Singh ਦਾ ਕੇਸ ਹੈ ਜਿਹੜਾ, ਉਹਨੂੰ ਹੁਣ ਸੀਬੀਆਈ ਤੱਕ ਲੈ ਕੇ ਜਾਣ ਦੀ ਗੱਲ ਕਹੀ ਜਾ ਰਹੀ ਹੈ ਔਰ ਦੋਵੇਂ ਪਰਿਵਾਰਾਂ ਦੇ ਵਿੱਚ ਕੀ ਗੱਲਬਾਤ ਹੋ ਰਹੀ ਹੈ, ਪੂਰੀ ਖਬਰ ਤੁਹਾਨੂੰ ਮੈਂ ਪਹਿਲਾਂ ਸੁਣਾਉਂਗਾ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹ ਅਪਡੇਟ ਸਾਂਝੀ ਕਰੂੰਗਾ ਕਿ ਕਿਸ ਬੰਦੇ ਦੇ ਜ਼ਰੀਏ ਪੈਸੇ ਦਿੱਤੇ ਸੀ, ਮਾਮਲਾ ਕੀ ਹੈ। ਹੁਣ ਇਹਦੇ ਵਿੱਚ ਜਿਹੜਾ ਮੋੜ ਹੁਣ ਇਸ ਕੇਸ ਵਿੱਚ ਆ ਗਿਆ, ਤਾਂ ਹੁਣ ਇਹਦੇ ਨਾਲ ਮੁਲਾਜ਼ਮ ਵੀ ਫੜੇ ਜਾਣੇ ਜ਼ਰੂਰੀ ਨੇ, ਕਿਉਂਕਿ ਮੁਲਾਜ਼ਮਾਂ ਦੇ ਉੱਤੇ ਵੀ ਹਾਈ ਕੋਰਟ ਦੇ ਸਖਤ ਨਿਰਦੇਸ਼ ਨੇ ਕਿ ਉਹਨਾਂ ਨੂੰ ਫੜਿਆ ਜਾਵੇ, ਕਿਉਂਕਿ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਤੇ ਹਾਈ ਕੋਰਟ ਬਹੁਤ ਸਖਤ ਹੋ ਚੁੱਕਿਆ। ਔਰ ਦੂਜੇ ਪਾਸੇ ਜਿਹੜਾ ਦੋਵੇਂ ਪਰਿਵਾਰਾਂ ਦੇ ਵਿੱਚ ਕੀ ਗੱਲਬਾਤ ਹੋ ਰਹੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਪੁਲਿਸ ਮੁਲਾਜ਼ਮਾਂ ਦੇ ਉੱਤੇ ਬਹੁਤ ਵੱਡੀ ਕੱਸ ਪੈ ਚੁੱਕੀ ਹੈ। ਸੁਣੋ।
ਉਹਨਾਂ ਨੇ ਪੂਰੀ ਸਮੂਲਤ ਦਿੱਤਾ ਜੀ, ਉਹ ਤਾਂ ਟਰੇਸ ਹੋਣਗੇ, ਮੋਬਾਈਲ ਸਭ ਕੁਝ ਹੋਣਗੇ, ਉਹਨਾਂ ਕੋਲੇ ਪੈਸਾ ਹੀ ਬਹੁਤ ਆ ਜੀ। ਉਹਨਾਂ ਨੂੰ ਤਾਂ ਪੈਸਾ ਪਤਾ ਨਹੀਂ ਵੀ ਕਿੰਨੇ ਕੁ ਸਾਡੇ ਪਿੰਡ ਦੇ ਉਹਨਾਂ ਨੇ ਉਜਾੜੇ ਨੇ, ਵੀ ਜ਼ਮੀਨਾਂ ਕਿੰਨੇ ਦੀਆਂ ਖਰੀਦੀਆਂ ਨੇ ਉਹਨਾਂ ਨੇ ਜੀ। ਸਾਡਾ ਪਿੰਡ ਅੱਧਾ ਉਜਾੜਿਆ ਪਿਆ ਉਹਨਾਂ ਦਾ ਜੀ। ਪੈਸਾ ਉਹਨਾਂ ਨੂੰ ਪਤਾ ਵੀ ਕਿੱਥੋਂ ਆਇਆ, ਉਹਦੀ ਵੀ ਤਹਿਕੀਕਾਤ ਹੋਣੀ ਚਾਹੀਦੀ ਵੀ ਉਹਦੇ ਕੋਲੇ ਪੈਸਾ ਇੰਨਾ ਆਇਆ ਕਿੱਥੋਂ ਆ ਜੀ। ਪੰਦਰਾਂ ਵਿੱਘੇ ਵਾਲੇ ਕੋਲੇ ਜ- ਇੰਨਾ ਪੈਸਾ ਕਿੱਥੋਂ ਆ ਜੂ, ਇੰਨੀਆਂ ਕੋਠੀਆਂ ਹੋਰ ਕਿਵੇਂ ਖਰੀਦ ਜੂਗਾ ਜੀ।
ਤੁਹਾਡਾ ਕੀ ਆਰੋਪ ਕੀ ਹੈ?
ਆਰੋਪ ਆ, ਉਹਦੀ ਵੀ ਤਹਿਕੀਕਾਤ ਸਾਰੇ ਖਾਤਿਆਂ ਦੀ ਹੋਣੀ ਚਾਹੀਦੀ ਹੈ ਜੀ, ਪੈਸਾ ਕਿੱਥੋਂ ਆਉਂਦਾ।
ਤਾਂ ਇਨਸਾਫ ਚਾਹੀਦਾ, ਚਾਹੇ ਪੁਲਿਸ ਵਾਲਿਆਂ ਨੇ ਕਰਿਆ ਚਾਹੇ ਇਹਨਾਂ ਨੇ ਕਰਵਾਇਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ ਬੱਚਾ ਕਿਉਂ ਮਾਰਿਆ ਗਾ, ਕਿਉਂ ਫੜ ਲੈਂਦੇ, ਗਲਤੀ ਕਰ ਲਈ ਬੱਚੇ ਨੇ ਠੀਕ ਆ, ਉਹਨੂੰ ਫੜਦੇ, ਫੜ ਕੇ ਉਹੋ ਜਿਹੀ ਸਜ਼ਾ ਦਿੰਦੇ।
ਸਾਨੂੰ ਤਾਂ ਬੱਚੇ ਦਾ ਇਨਸਾਫ ਚਾਹੀਦਾ।
ਕਹਿੰਦੇ ਨੇ ਪੈਸੇ ਖਾਤਰ ਕਰਿਆ ਵੀ ਇਹਨਾਂ ਨੂੰ ਪੈਸੇ ਦੀ ਲੋੜ ਸੀ। ਦੇਖੋ ਅਸੀਂ ਬੱਚਾ ਭੇਜਿਆ, ਕਹਿੰਦੇ ਨੇ ਵੀ ਬੱਚਾ ਉਹਨਾਂ ਨੇ ਫੜ ਕੇ ਪੈਸੇ ਭੇਜਿਆ, ਅਸੀਂ ਕਿਸੇ ਤੋਂ ਪੰਜ ਰੁਪਈਏ ਨਹੀਂ ਫੜੇ, ਕਿਸੇ ਰਿਸ਼ਤੇਦਾਰ ਤੋਂ ਵੀ ਪੰਜ ਰੁਪਈਏ ਨਹੀਂ ਲਏ, ਅਸੀਂ ਬੱਚਾ ਆਪਣੇ ਸਿਰ ਤੇ ਭੇਜਿਆ। ਪਹਿਲਾਂ ਸਾਡੇ ਜ਼ਮੀਨ ਸੀ, ਅਸੀਂ ਜ਼ਮੀਨ ਵੇਚੀ ਸੀ ਜਦੋਂ, ਉਹਦੇ ਨਾਲ ਬੇਟੀ ਦਾ ਵਿਆਹ ਵੀ ਕਰਿਆ, ਬੱਚਾ ਵੀ ਬਾਹਰ ਤੋਰਿਆ, ਘਰ ਵੀ ਬਣਾਇਆ ਆਪਦਾ, ਠੀਕ ਹੈ ਜੀ। ਹੁਣ ਸਾਡੇ ਲਈ ਕਹਿੰਦਾ ਡੇਢ ਕਿੱਲਾ ਜ਼ਮੀਨ ਆ ਵੀ ਉਹਨਾਂ ਲਈ ਕੋਈ ਆਮ- ਇਸ ਟਾਈਮ ਸਾਡੀ ਪੰਦਰਾਂ ਲੱਖ ਦੀ ਕਣਕ ਹੋਈ ਆ। ਜੇ ਅਸੀਂ ਵਿਆਹ ਕਰਨਾ ਸੀ ਆਪਦੇ ਸਿਰ ਤੇ ਕਰਦੇ ਸੀ, ਅਸੀਂ ਉਹਦੇ ਮੂਹਰੇ ਝੋਲੀ ਅੱਡਦੇ ਸੀ ਵੀ ਸਾਨੂੰ ਮਦਦ ਕਰਦੇ। ਸਾਡਾ ਬੱਚਾ ਚਲਿਆ ਗਿਆ, ਉਹਨੇ ਸਾਡੀ ਮਦਦ ਕੀ ਕਰਨੀ ਸੀ, ਸਾਡੇ ਤੇ ਆਰੋਪ ਲਾ ਰਿਹਾ ਹੈਗਾ। ਠੀਕ ਆ, ਬੱਚੇ ਤੋਂ ਗਲਤੀ ਹੋ ਗਈ ਸੀ, ਮਾਫੀ ਹੁੰਦੀ, ਉਹਨੂੰ ਸਜ਼ਾ ਮਿਲ ਜਾਂਦੀ।
ਉਹ ਕਹਿੰਦਾ ਮੈਂ ਤਾਂ ਸਾਬਤ ਲੱਗਿਆ ਜਦੋਂ ਵੀ ਉਹਦਾ ਮੈਂ
ਨਹੀਂ ਵੀਰ ਜੀ, ਫੇਰ ਦੇਖੋ ਜੇ ਸਾਡੇ ਲਈ ਪੈਸਾ ਸੀ ਤਾਂ ਹੀ ਅਸੀਂ ਜ਼ਮੀਨ ਗਹਿਣੇ ਲਈ ਸੀ ਉਹਦੇ ਨਾਲ ਰਲ ਕੇ, ਬਿਨਾਂ ਪੈਸੇ ਤੋਂ ਸਾਡੇ ਨਾਲ ਕਿਵੇਂ ਨੌ ਜ਼ਮੀਨ ਕਰਾ ਦਿੰਦਾ? ਬਿਨਾਂ ਪੈਸੇ ਤੋਂ ਕੋਈ ਇੱਕ ਪੈਸਾ ਵੀ ਦੇ ਦੂਗਾ?
ਇਲਜ਼ਾਮ ਕਿਸੇ ਤੇ ਅਸੀਂ ਕੋਈ ਨਹੀਂ ਲਾਉਂਦੇ, ਅਸੀਂ ਤਾਂ ਬੱਚੇ ਦਾ ਇਨਸਾਫ ਭਾਲਦੇ ਹਾਂ। ਜੇ ਉਹਨਾਂ ਤੇ ਨਹੀਂ ਉਹਨਾਂ ਨੇ ਕਰਿਆ ਉਹ ਆਪੇ ਸਾਨੂੰ ਇਨਸਾਫ ਮਿਲ ਜੂਗਾ, ਜਿਹਨੇ ਕਰਿਆ ਉਹਦੇ ਤੇ ਪਊ। ਅਸੀਂ ਜੇ ਪੁਲਿਸ ਵਾਲਿਆਂ ਨੇ ਗਲਤ ਮਾਰਿਆ, ਉਹਨਾਂ ਤੇ ਪੈ ਜੂ। ਜਿਹਦੇ ਨੇ ਕਰਿਆ ਉਹ, ਅਸੀਂ ਤਾਂ ਕਹਿੰਦੇ ਹਾਂ ਵੀ ਜਿਹਨੇ ਕਰਿਆ ਉਹਦੇ ਤੇ ਪਵੇ, ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸੀਬੀਆਈ 'ਚ ਅਸੀਂ ਜਾਂਚ ਤਾਂ ਹੀ ਭਾਲਦੇ ਵੀ ਸਾਨੂੰ ਇਨਸਾਫ ਮਿਲੇ ਸਾਡੇ ਬੱਚੇ ਦਾ, ਵੀ ਸਾਡੇ ਬੱਚੇ ਦਾ ਗਲਤ ਅਹ, ਮਾਰਿਆ ਗਿਆ ਸਾਡਾ ਬੱਚਾ। ਸਾਡਾ ਬੱਚਾ ਮਾਰ ਮਾਰਨਾ ਨਹੀਂ ਸੀ ਉਹਨੂੰ, ਉਹਨੂੰ ਸਜ਼ਾ ਬਣਦੀ ਸਜ਼ਾ ਦੇ ਦਿੰਦੇ। ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਿੰਦੇ ਨੇ, ਅਸੀਂ ਉਹਨਾਂ ਦੀ ਮੰਨ ਲੈਂਦੇ ਹਾਂ ਵੀ ਗਲਤੀ ਕਰ ਗਿਆ। ਜੇ ਉਹ ਬੱਚਾ ਗਲਤੀ ਕਰ ਗਿਆ, ਉਹਨੂੰ ਗਲਤੀ ਦੀ ਸਜ਼ਾ ਮਿਲਦੀ। ਉਹਨੂੰ ਇਹ ਥੋੜਾ ਵੀ ਗਲਤੀ ਤਾਂ ਕਰੀ, ਇੰਨੀ ਕੁ ਸਜ਼ਾ ਮਿਲੇ ਇੱਕ ਐਡੀ। ਇਹ ਕੋਈ ਕਾਨੂੰਨ ਆ, ਫਿਰ ਅਦਾਲਤਾਂ ਕਾਹਦੀ ਖਾਤਰ ਬਣੀਆਂ ਨੇ?
ਬਿਲਕੁਲ, ਯਾਨੀ Jaspreet Singh ਦਾ ਪਰਿਵਾਰ ਕਹਿ ਰਿਹਾ, ਕਹਿੰਦੇ ਉਹਨੂੰ ਬਣਦੀ ਸਜ਼ਾ ਦਿੱਤੀ ਜਾ ਸਕਦੀ ਸੀ, ਪਰ ਜਿਹੜਾ ਇਹਨਾਂ ਵੱਲੋਂ ਹੁਣ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਉੱਤੋਂ, ਇੱਕ ਤਾਂ Jaspreet Singh ਦੇਖੋ ਦੁਨੀਆ ਤੋਂ ਚਲਿਆ ਗਿਆ ਔਰ ਦੂਜੇ ਪਾਸੇ ਉਹਦੇ ਮਾਤਾ ਪਿਤਾ ਦਾ ਆਰੋਪ ਹੈ, ਕਹਿੰਦੇ ਫਿਰ ਅਸੀਂ ਵੀ ਸੀਬੀਆਈ ਜਾਂਚ ਕਰਵਾਵਾਂਗੇ, ਜਿਹੜੇ ਸਾਡੇ ਕੋਲ ਸਬੂਤ ਨੇ ਅਸੀਂ ਕਿਸੇ ਨੂੰ ਨਹੀਂ ਦਿੰਦੇ। ਔਰ ਦੂਜੇ ਪਾਸੇ ਬੱਚੇ ਵਾਲੇ ਆਰੋਪ ਲਾ ਰਹੇ ਨੇ, ਕਹਿੰਦੇ ਵੀ ਉਸਨੇ ਜਾਣਬੁੱਝ ਕੇ ਸਾਡਾ ਬੱਚਾ ਕਿਡਨੈਪ ਕੀਤਾ ਔਰ ਪੈਸਿਆਂ ਦੇ ਲਈ ਸਾਨੂੰ ਉਕਸਾਇਆ। ਇਸ ਕਰਕੇ ਯਾਨੀ Jaspreet Singh ਦੇ ਮਾਤਾ ਪਿਤਾ ਦਾ ਇੱਕ ਹੋਰ ਬਹੁਤ ਵੱਡਾ ਦਾਅਵਾ, ਜਿਹੜਾ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸ ਚੁੱਕਿਆ ਸੀ। ਔਰ ਉਸ ਤੋਂ ਬਾਅਦ ਇੱਕ ਹੋਰ ਖਬਰ ਆਉਂਦੀ ਹੈ ਕਿ Jaspreet Singh ਦਾ ਮਾਤਾ ਪਿਤਾ ਕਹਿੰਦੇ ਨੇ, ਕਹਿੰਦੇ ਭਾਈ ਇਹ ਪੰਜਾਬ ਦੇ ਉਹਨਾਂ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਪੈਸੇ ਦਿੱਤੇ ਨੇ, ਫਿਰ ਉਸ ਤੋਂ ਬਾਅਦ ਜਿਹੜਾ ਕਿ Jaspreet Singh ਦਾ ਐਨਕਾਊਂਟਰ ਹੋ ਜਾਂਦਾ। ਤਾਂ ਹੁਣ ਪੰਜਾਬ ਦੇ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ, ਦਰਅਸਲ ਦੇ ਵਿੱਚ ਉਹ ਗਾਇਬ ਕੀਤੇ ਗਏ ਨੇ, ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਹੱਥ ਹੈ। ਜਿਵੇਂ ਤੁਸੀਂ ਦੇਖਿਆ ਹੋਣਾ ਕਿ ਕਰਨਲ ਮਾਮਲੇ ਦੇ ਵਿੱਚ ਕਰਨਲ ਨੂੰ ਵੀ ਹਲੇ ਤੱਕ ਇਨਸਾਫ ਨਹੀਂ ਮਿਲਿਆ। ਕਰਨਲ ਦੀ ਪਤਨੀ ਦਰ-ਦਰ ਭਟਕਦੀ ਰਹਿੰਦੀ ਹੈ, ਉਹ ਮੁੱਖ ਮੰਤਰੀ ਤੱਕ ਵੀ ਜਾਂਦੀ ਹੈ ਔਰ ਦੂਜੇ ਪਾਸੇ ਰਾਜਨਾਥ ਸਿੰਘ ਰਕਸ਼ਾ ਮੰਤਰੀ ਆ ਸਾਡੇ ਦੇਸ਼ ਦੇ, ਉਹਨਾਂ ਤੱਕ ਵੀ ਪਹੁੰਚ ਜਾਂਦੀ ਹੈ, ਪਰ ਫੇਰ ਵੀ ਉਹਨੂੰ ਕੋਈ ਇਨਸਾਫ ਨਹੀਂ ਮਿਲਦਾ। ਤਾਂ ਸੋਚਣ ਵਾਲੀ ਗੱਲ ਇਹ ਹੈ ਵੀ ਜਿਹੜੇ ਨਾਨਕ ਸਿੰਘ ਐਸਐਸਪੀ ਵਰਗੇ ਬਹੁਤ ਵੱਡੇ ਅਧਿਕਾਰੀ ਆ ਜਿਹੜੇ ਪਟਿਆਲੇ ਦੇ ਵਿੱਚ, ਉਹਨਾਂ ਨੇ ਵੀ ਜ਼ੋਰ ਲਾਇਆ ਯਾਨੀ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਲੁਕਾਉਣ ਦੇ ਪਿੱਛੇ। ਔਰ ਦੂਜੇ ਪਾਸੇ ਸਿੱਧਾ ਕਹੀਏ ਪੰਜਾਬ ਦਾ ਮੁੱਖ ਮੰਤਰੀ, ਇਹਨਾਂ ਨੇ ਵੀ ਬਹੁਤ ਵੱਡੀ ਨਾਕਾਮੀ ਜਿਹੜੀ ਕਿ ਸਾਬਤ ਹੋਈ ਹੈ। ਨਹੀਂ ਤਾਂ ਜੇਕਰ ਚਾਰ ਬੰਦਿਆਂ ਨੇ ਦੇਖੋ ਐਨਕਾਊਂਟਰ ਕੀਤਾ, ਉਹ ਫੇਕ ਹੋ ਗਿਆ, ਪਰ ਜੇਕਰ ਇਹੀ ਐਨਕਾਊਂਟਰ ਜਾਂ ਇਹੀ ਬੰਦਾ ਕਿਸੇ ਹੋਰ ਬੰਦੇ ਨੇ ਮਾਰਿਆ ਹੁੰਦਾ ਤਾਂ ਪੰਜਾਬ ਦੇ ਪੁਲਿਸ ਵਾਲੇ ਚੱਡੇ ਪਾੜ ਦਿੰਦੇ ਉਸ ਬੰਦੇ ਦੇ ਤੇ ਨਾਲੇ ਉਹਨਾਂ ਦੇ ਪਰਿਵਾਰ ਨੂੰ ਚੱਕ ਲੈਂਦੇ ਜੇਕਰ ਉਹ ਫਰਾਰ ਹੋ ਜਾਂਦੇ। ਤਾਂ ਹੁਣ ਕਿਹਾ ਜਾ ਰਿਹਾ ਵੀ ਜਿਹੜੇ ਪੰਜਾਬ ਦੀ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਐਨਕਾਊਂਟਰ ਕੀਤਾ, ਇਹ ਗਾਇਬ ਹੋ ਚੁੱਕੇ ਨੇ, ਕਿ ਉਹਨਾਂ ਦੇ ਪਰਿਵਾਰ ਦੇ ਉੱਤੇ ਹੁਣ ਕਿਉਂ ਨਹੀਂ ਹਮਲਾ ਹੁੰਦਾ ਜਾਂ ਫਿਰ ਕਿਉਂ ਨਹੀਂ ਉਹਨਾਂ ਨੂੰ ਚੱਕਿਆ ਜਾਂਦਾ? ਇਹ ਵੀ ਤਾਂ ਗੱਲ ਹੈ ਨਾ ਵੀ ਜਿਹੜਾ ਕਾਨੂੰਨ ਹੈ ਸਾਰਿਆਂ ਦੇ ਲਈ ਇੱਕ ਹੈ। ਜੇਕਰ ਉਹ ਦੋਸ਼ੀ ਹੈ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਚੱਕ ਸਕਦੀ ਹੈ ਬਾਕੀ ਦੀ ਪੁਲਿਸ, ਤਾਂ ਸਰਕਾਰ ਇਹ ਤੇ ਵੱਡੇ ਪੱਧਰ ਤੇ ਐਕਸ਼ਨ ਲੈ ਸਕਦੀ ਹੈ, ਕਿਉਂਕਿ ਐਨਕਾਊਂਟਰ ਬਹੁਤ ਸਾਰੇ ਫੇਕ ਹੋ ਰਹੇ ਨੇ। ਇਕੱਲਾ ਇਹੀ ਐਨਕਾਊਂਟਰ ਨਹੀਂ ਪੰਜਾਬ ਦੇ ਅੰਦਰ ਕਿ ਫੇਕ ਹੋ ਗਿਆ, ਬਹੁਤ ਸਾਰੇ ਐਨਕਾਊਂਟਰ ਨੇ ਜਿਹੜੇ ਹਰ ਰੋਜ਼ ਦਿਨ ਚੜ੍ਹਦੇ ਹੀ ਇੱਕ ਖਬਰ ਆਉਂਦੀ ਹੈ ਕਿ ਭਾਈ ਇੱਕ ਐਨਕਾਊਂਟਰ ਹੋ ਚੁੱਕਿਆ ਪੰਜਾਬ ਦੇ ਅੰਦਰ, ਜਿਹੜਾ ਕਿ ਫੇਕ ਹੋ ਗਿਆ। ਤਾਂ ਇੱਥੇ ਹੁਣ ਦੇਖੋ ਵੀ ਜਿਹੜਾ Jaspreet Singh ਦਾ ਮਾਤਾ ਪਿਤਾ ਹੈ, ਇਹਨਾਂ ਦੇ ਨਾਲ ਸੇਮ ਕਹਾਣੀ ਬੀਤ ਰਹੀ ਹੈ। ਜਿਵੇਂ ਦੇਖੋ ਕਿ ਕਰਨਲ ਦੀ ਕੁੱਟਮਾਰ ਹੁੰਦੀ ਆ, ਇੱਕ ਐਸਐਸਪੀ ਦੇ ਰੈਂਕ ਤੋਂ ਵੱਡੇ ਅਧਿਕਾਰੀ ਦੀ ਕੁੱਟਮਾਰ ਹੁੰਦੀ ਹੈ, ਤਾਂ ਉਹਨਾਂ ਦੀ ਪਤਨੀ ਪਟਿਆਲੇ ਦੇ ਵਿੱਚ ਇੱਕ ਧਰਨਾ ਪ੍ਰਦਰਸ਼ਨ ਚਲਾਉਂਦੀ ਹੈ। ਪੂਰੀ ਫੌਜ ਦੇ ਯਾਨੀ ਰਿਟਾਇਰ ਆਫੀਸਰ ਵੀ ਉੱਤਰ ਆਉਂਦੇ, ਦੂਜੀ ਫੌਜ ਵੀ ਉੱਤਰ ਆਉਂਦੀ ਹੈ, ਤਾਂ ਗੱਲ ਹਾਈ ਲੈਵਲ ਤੇ ਚਲੀ ਜਾਂਦੀ ਹੈ, ਯਾਨੀ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਤੱਕ ਚਲੀ ਜਾਂਦੀ ਹੈ। ਫੇਰ ਵੀ ਉਹਨੂੰ ਇਨਸਾਫ ਨਹੀਂ ਮਿਲਦਾ। ਤੇ ਇਨਸਾਫ ਦੱਸੋ ਵੀ ਹੁਣ ਮਿਲੂਗਾ ਕਦੋਂ? ਇੱਕ ਇਹਨਾਂ ਦਾ ਪਰਿਵਾਰ ਹੋ ਗਿਆ ਔਰ ਦੂਜੇ ਪਾਸੇ ਕਰਨਲ ਦੀ ਪਤਨੀ, ਕਰਨਲ ਦਾ ਨਾਲ ਬੇਟਾ ਵੀ ਕੁੱਟਿਆ ਜਾਂਦਾ, ਹਾਲੇ ਤੱਕ ਇਨਸਾਫ ਨਹੀਂ ਹੁੰਦਾ। ਤਾਂ ਫੇਰ ਜੇਕਰ ਆਰਮੀ ਨੇ ਆਪਣਾ ਐਕਸ਼ਨ ਲੈ ਲਿਆ, ਤਾਂ ਫਿਰ ਆਰਮੀ ਬੰਨਿਓ ਵੀ ਬਹੁਤ ਵੱਡੇ ਵੱਡੇ ਸਵਾਲ ਹੋਏ ਸੀ ਕਿ ਜੇਕਰ ਅਸੀਂ ਆਪਣਾ ਹੱਥ ਚੱਕ ਲਿਆ ਤੇ ਫਿਰ ਪੰਜਾਬ ਦੀ ਪੁਲਿਸ ਨੂੰ ਭੱਜਣ ਨੂੰ ਬਾਹਰ ਨਹੀਂ ਥਿਆਉਣੇ। ਇਹ ਗੱਲ ਆਰਮੀ ਨੇ ਕਹੀ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਹੋਵੇ ਕਿ ਸਰਕਾਰ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਵੀ ਐਕਸ਼ਨ ਲਵੇ ਔਰ ਜਿਹੜਾ ਹੁਣ ਇਹ ਬੱਚੇ ਵਾਲਾ ਕੇਸ ਹੈ, ਇਹਦੇ ਤੇ ਵੀ ਬਣਦੀ ਸਜ਼ਾ ਜਿਹਨੂੰ ਦੇਣੀ ਚਾਹੀਦੀ ਹੈ, ਉਹਨੂੰ ਮਿਲਣੀ ਚਾਹੀਦੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚੋਂ ਸ਼ੇਅਰ ਜ਼ਰੂਰ ਕਰਨੀ ਔਰ ਜਿੰਨੇ ਭੈਣ ਭਰਾ ਸਾਡੇ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।